ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਲੌਕੀ ਵਾਲੀਆਂ ਪਰੌਂਠੀਆਂ, ਤੇ ਇਹ ਤੁਸੀਂ ਚਾਹ ਨਾਲ, ਦਹੀਂ ਨਾਲ, ਮਾਰਨਿੰਗ ਨਾਸ਼ਤੇ 'ਚ ਬਣਾਇਆ ਸੀ, ਤੇ ਇਹ ਤੁਸੀਂ ਜਿਹਦੇ ਨਾਲ ਤੁਹਾਡਾ ਦਿਲ ਕਰੇ ਤੁਸੀਂ ਖਾ ਸਕਦੇ ਹੋ। ਇਹ ਦੇਖੋ ਕਿੰਨੀਆਂ ਸੌਫਟ ਤੇ ਸਵਾਦੀ ਬਣੀਆਂ ਸੀਗੀਆਂ, ਬਹੁਤ ਵਧੀਆ ਬਣੀਆਂ ਸੀ। ਇਸ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਇਹਦੇ ਲਈ ਲਵਾਂਗੇ ਇੱਕ ਅਸੀਂ ਲੌਕੀ। ਲੌਕੀ ਨੂੰ ਅਸੀਂ ਧੋ ਕੇ ਸਾਫ਼ ਕਰਕੇ ਹਾਫ ਕਰ ਲਿਆ ਸੀ, ਛਿੱਲ ਕੇ ਤੇ ਇਹਨੂੰ ਗ੍ਰੇਟ ਕਰ ਲਿਆ ਸੀ। ਫਿਰ ਪਾਏ ਸੀ ਇਹਦੇ ਵਿੱਚ ਦੋ ਚਮਚ ਮਸਾਲਾ, ਸਾਬਤ ਧਨੀਆ ਤੇ ਜੀਰਾ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਅਦਰਕ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਦਰੜ ਜਿਹਾ, ਫਾਈਨ ਨਹੀਂ ਸੀ, ਦਰੜ ਜਿਹਾ ਕਰਕੇ ਪਾਇਆ ਸੀ ਤਾਂ ਕਿ ਧਨੀਏ ਦਾ ਫਲੇਵਰ ਆਵੇ। ਜਿਹੜਾ ਅਸੀਂ ਲੌਕੀ ਨੂੰ ਗ੍ਰੇਟ ਕਰਕੇ ਰੱਖਿਆ ਸੀ, ਉਦੋਂ ਅਸੀਂ ਉਹਦਾ ਪਾਣੀ ਬਿਲਕੁਲ ਨਹੀਂ ਅਸੀਂ ਨਿਚੋੜਾਂਗੇ, ਤਾਂ ਕਿ ਇਹਦੇ ਨਾਲ ਹੀ ਅਸੀਂ ਆਟਾ ਗੁੰਨਾਂਗੇ, ਹੋਰ ਵੀ ਸਾਡਾ ਜਿਹੜਾ healthy ਬਣੇਗੀ ਰੋਟੀ। ਫਿਰ ਪਾਈ ਸੀ ਪਿਆਜ਼। ਫਿਰ ਪਾਵਾਂਗੇ ਹੁਣ ਅਸੀਂ ਇਹਦੇ ਵਿੱਚ ਮਸਾਲਾ ਪੀਸਿਆ ਹੋਇਆ। ਇਸ ਤੋਂ ਬਾਅਦ ਇਹ ਸਾਡੇ ਦੋ ਕੱਪ ਆਟੇ ਦੇ ਸੀ, ਇੱਕ ਕੱਪ ਲਿਆ ਸੀ ਅਸੀਂ ਬੇਸਨ ਦਾ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬੇਸਨ ਤੇ ਨਾਲ ਪਾਵਾਂਗੇ ਅਸੀਂ ਮਸਾਲੇ। ਮਸਾਲਿਆਂ ਦੇ ਵਿੱਚ ਪਾਵਾਂਗੇ ਹਲਦੀ, ਨਮਕ ਸਵਾਦ ਅਨੁਸਾਰ, ਦੇਗੀ ਮਿਰਚ ਪਾ ਦਾਂਗੇ ਕਲਰ ਵਾਸਤੇ, ਤੇ ਥੋੜ੍ਹੀ ਜਿਹੀ ਪਾ ਦਾਂਗੇ ਅਸੀਂ ਅਜਵਾਇਣ ਵੀ ਪਾਈ ਸੀ, ਥੋੜ੍ਹੀ ਜਿਹੀ ਪਾ ਦਾਂਗੇ ਅਸੀਂ ਕਸਤੂਰੀ ਮੇਥੀ। ਐਸ ਇਹ ਦੇਖਿਓ, ਪਾਣੀ ਬਿਲਕੁਲ ਨਹੀਂ ਸੀ ਅਸੀਂ ਲਗਾਇਆ ਇਹਦੇ ਵਿੱਚ, ਇੰਨਾ ਜ਼ਿਆਦਾ ਪਾਣੀ ਸੀ ਕਿ ਜਿਹੜਾ ਸਾਡਾ ਆਟਾ ਉਹ ਲੌਕੀ ਦੇ ਪਾਣੀ ਦੇ ਨਾਲ ਹੀ ਗੁੱਝ ਗਿਆ ਸੀ। ਸਗੋਂ ਥੋੜ੍ਹਾ ਸਾਨੂੰ ਉੱਪਰ ਤੋਂ ਸੁੱਕਾ ਆਟਾ ਪਾਉਣਾ ਪਿਆ। ਥੋੜ੍ਹਾ ਜਿਹਾ ਪਾਇਆ ਸੀ ਤੇਲ ਤਾਂ ਕਿ ਇਹਦੀ ਬਾਈਂਡਿੰਗ ਅੱਛੀ ਹੋ ਜੇ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਗੁੰਨ ਕੇ ਫਿਰ ਅਸੀਂ ਪਾ ਲਾਂਗੇ ਆਪਣੇ ਆਟੇ ਵਾਲੇ ਡੱਬੇ ਦੇ ਵਿੱਚ। ਫਿਰ ਅਸੀਂ ਬਣਾਵਾਂਗੇ ਇਹਦੀਆਂ ਗਰਮਾ ਗਰਮ ਪਰੌਂਠੀਆਂ। ਤੇ ਇਹ ਨਾਸ਼ਤੇ ਦੇ ਵਿੱਚ ਤੁਸੀਂ ਜੇਕਰ ਇੱਕ ਹੀ ਤਰ੍ਹਾਂ ਦਾ ਖਾ ਖਾ ਕੇ ਥੱਕ ਗਏ ਤਾਂ ਤੁਸੀਂ ਇੰਝ ਦਾ ਬਣਾ ਕੇ ਖਾ ਸਕਦੇ ਤੇ ਨਾਲੇ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ, healthy ਵੀ ਤੇ ਟੇਸਟੀ ਵੀ। ਇਹ ਵੇਖੋ ਜੀ, ਆਟਾ ਸਾਡਾ ਗੁੱਝ ਗਿਆ। ਹੁਣ ਬਣਾਵਾਂਗੇ ਆਪਾਂ ਇਹਦੀਆਂ ਪਰੌਂਠੀਆਂ। ਇਹ ਲੈ ਲਿਆ ਸੀ ਪੇੜਾ, ਜਿਵੇਂ ਦੀ ਤੁਸੀਂ ਪਰੌਂਠੀ ਬਣਾਉਣੀ, ਸਿੰਪਲ ਜਾਂ ਗੋਲ ਜਾਂ ਸਟੱਫ ਕਰਕੇ, ਵਿੱਚ ਘਿਓ ਸਟੱਫ ਕਰਕੇ। ਇਹ ਮੈਂ ਸਿੰਪਲ ਬਣਾਈ ਸੀ। ਘਿਓ ਲਗਾਵਾਂਗੇ ਅਸੀਂ ਉੱਪਰ ਤੋਂ। ਇਹਨੂੰ ਪੇੜੇ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਿਆ ਸੀ, ਥੋੜ੍ਹਾ ਜਿਹਾ ਲਗਾਇਆ ਸੀ ਸੁੱਕਾ ਆਟਾ। ਫਿਰ ਆਰਾਮ ਦੇ ਨਾਲ ਵੇਲ ਕੇ ਤੇ ਅਸੀਂ ਪਰੌਂਠੀਆਂ ਬਣਾ ਲਾਂਗੇ। ਇਹ ਬੜੇ ਆਰਾਮ ਨਾਲ ਤੁਸੀਂ ਆਟਾ ਜਿਹੜਾ ਆਪਣੇ ਹਿਸਾਬ ਦੇ ਨਾਲ ਗੁੰਨਣਾ, ਜਿਵੇਂ ਤੁਸੀਂ ਸੌਫਟ, ਹਾਰਡ, ਜਿਵੇਂ ਦਾ ਤੁਹਾਨੂੰ ਪਸੰਦ ਹੈ, ਜਿਵੇਂ ਦਾ ਤੁਸੀਂ ਆਰਾਮ ਨਾਲ ਵੇਲ ਸਕਦੇ ਹੋ। ਇਹ ਨਮਕ ਵਾਲਾ ਆਟਾ ਥੋੜ੍ਹਾ ਵੈਸੇ ਵੀ ਪਤਲਾ ਹੋ ਜਾਂਦਾ। ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਬਣਾਉਂਦੇ ਜਾਵਾਂਗੇ ਤੇ ਘਿਓ ਲਗਾਵਾਂਗੇ।
ਹੁਣ ਅਸੀਂ ਵੇਲਦੇ ਜਾਵਾਂਗੇ ਇੱਕ ਇੱਕ ਕਰਕੇ ਸਾਰੀਆਂ ਪਰੌਂਠੀਆਂ ਨੂੰ ਅਸੀਂ ਇਸ ਤਰ੍ਹਾਂ ਹੀ ਬਣਾ ਲਾਂਗੇ। ਇਹ ਤੁਸੀਂ ਨਾਸ਼ਤੇ ਵਿੱਚ ਬਣਾ ਸਕਦੇ ਹੋ ਅਤੇ ਜਿਹਦੇ ਨਾਲ ਮਰਜ਼ੀ ਤੁਸੀਂ ਖਾ ਸਕਦੇ, ਜਿਵੇਂ ਚਾਹ ਦੇ ਨਾਲ, ਕਿਸੇ ਨੂੰ ਚਾਹ ਨਾਲ ਪਸੰਦ, ਦਹੀਂ ਦੇ ਨਾਲ, ਮੱਖਣ ਦੇ ਨਾਲ, ਅਤੇ ਇਹਨੂੰ ਟਿਫਨ ਵਿੱਚ ਵੀ ਬੱਚਿਆਂ ਨੂੰ ਦੇ ਸਕਦੇ ਹੋ। ਬਹੁਤ ਸਵਾਦ ਬਣਦੀਆਂ ਸੀ, ਨਾਲੇ healthy. ਇਹਦੇ ਵਿੱਚ ਵੇਸਣ ਵੀ ਹੈਗਾ ਅਤੇ ਇਹਦੇ ਵਿੱਚ ਲੌਕੀ ਵੀ ਹੈਗੀ, ਦੋਨੇ ਚੀਜ਼ਾਂ ਬਹੁਤ ਵਧੀਆ ਨੇ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਰੌਂਠੀ ਨੂੰ ਅਸੀਂ ਲਗਾਤਾ ਸੀ ਦੋਨਾਂ ਸਾਈਡ ਤੇ ਗਰਮਾ ਗਰਮ ਨੂੰ ਘਿਓ, ਤੇ ਹੁਣ ਅਸੀਂ ਇਹਨੂੰ ਦੋਨਾਂ ਸਾਈਡ ਤੋਂ ਸੇਕ ਕੇ ਵਧੀਆ ਢੰਗ ਦੇ ਨਾਲ ਫਿਰ ਅਸੀਂ ਇਹਨੂੰ ਸਰਵ ਕਰਾਂਗੇ। ਤੇ ਇਹ ਦੇਖੋ ਕਿੰਨੀ ਸੋਹਣੀ ਸਾਡੀ ਪਰੌਂਠੀ ਬਣੀ ਹੈ, ਉੱਪਰ ਤੋਂ ਲਗਾਇਆ ਸੀ ਘਿਓ। ਤੇ ਇਹ ਹੁਣ ਅਸੀਂ ਦੂਜੀ ਵੀ ਪਾ ਦਿੱਤੀ ਸੀ ਵੇਲ ਕੇ। ਇਹ ਦੇਖੋ ਕਿੰਨੀ ਸੋਹਣੀ ਪਰੌਂਠੀ ਸਾਡੀ ਬਣੀ ਹੈ। ਹੁਣ ਪਾਵਾਂਗੇ ਦੂਜੀ, ਇਸ ਤੋਂ ਬਾਅਦ ਉਹਨੂੰ ਵੀ ਲਗਾਵਾਂਗੇ ਘਿਓ ਤੇ ਫਿਰ ਇਹ ਅਸੀਂ ਗਰਮ ਗਰਮ ਇਹਨਾਂ ਨੂੰ ਅਸੀਂ ਸਰਵ ਕਰਾਂਗੇ ਜੀ। Bye bye.